ਪਸ਼ੂ ਮੰਡੀ ਧਨੌਲਾ ਤੇ ਸਵਾ ਸੱਤ ਵੱਜ ਕੇ 12-11 ਮਿੰਟ ਹੋ ਗਏ ਆ ਦੋਸਤੋ। ਇੱਥੋਂ ਦਾ ਵਿਊ ਵਿਖਾਉਣੇ ਤੁਹਾਨੂੰ, ਦੇਖ ਸਕਦੇ ਆ ਹਜੇ ਪਸ਼ੂ ਆਈ ਜਾਂਦੇ ਆ। ਬਹੁਤ ਚੰਗੀਆਂ ਚੰਗੀਆਂ ਮੱਝਾਂ ਦੋਸਤੋ ਆਉਂਦੀਆਂ। ਸਤਿ ਸ਼੍ਰੀ ਅਕਾਲ ਬਾਈ, ਕਿਹੜੇ ਪਿੰਡੋਂ ਆਏ ਬਾਪੂ?
ਕੁਮੜਾ ਤੋਂ ਆਪਣੀ ਮੁੱਲ ਦਾ 3.25 ਲੱਖ।
ਠੀਕ ਆ, ਆਪਣੀ ਮੱਝ ਆ ਜੀ? ਕੀ ਮੁੱਲ ਰੱਖਿਆ ਇਹਦਾ? 3.25 ਲੱਖ। ਕਿੰਨੇ ਦੁੱਧ ਤੇ ਚੱਲਦੀ ਉਹ ਨਾ?
ਉੱਤੇ 22 ਲੀਟਰ ਤੀਜਾ ਸੂਆ।
ਤੇ ਫੋਨ ਨੰਬਰ ਆਪਣਾ?
ਉਹ ਨੰਬਰ ਮੇਰਾ ਯਾਦ ਨਹੀਂ, ਇੱਥੇ ਮਾਰ ਲੈ,
ਦੋਸਤੋ ਫੁੱਲ ਵੱਡੇ ਕੱਦ ਕਾਠ ਵਾਲੀ, 3.25 ਲੱਖ ਰੁਪਈਆ ਬਾਪੂ ਨੇ ਮੁੱਲ ਰੱਖਿਆ ਇਹਦਾ।
ਇੱਥੇ ਮਾਰ ਲੈ।
ਐ ਤਾਂ
ਗੱਡੀ ਮਗਰ ਕੇ ਤੀਜਾ ਸੂਆ।
ਇੱਕ ਆ ਫੋਨ ਆ ਗਿਆ ਬਾਪੂ। ਧਨੌਲਾ ਮੰਡੀ ਤੇ ਪਹੁੰਚ ਕੇ ਖਰੀਦਦਾਰੀ ਕਰ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਥਣ ਹਵਾਨਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਦੇਖ ਸਕਦੇ ਦੋਸਤੋ ਬਹੁਤ ਚੰਗੀ ਝੋਟੀ ਆ। ਹਜੇ ਪਸ਼ੂ ਦੋਸਤੋ ਥੋੜੇ ਆਏ ਆ, ਆਈ ਜਾਂਦੇ ਆ ਪਸ਼ੂ, ਕਾਫੀ ਮੰਡੀ ਜਾਣੀ ਕਿ ਭਰਦੀ ਹੁੰਦੀ ਆ ਇਹ ਵੀ।
ਇੱਕ ਕੁੰਡੋ ਵੀ ਬਣ, ਇੱਕ ਨੂੰ ਬਣ ਦੇਖਿਆ ਦੌੜੀ ਮੈਂ।
ਦੇਖ ਸਕਦੇ ਦੋਸਤੋ ਬਹੁਤ ਚੰਗੀ ਮੱਝ ਆ ਇਹ ਵੀ। ਬਾਈ ਕੀ ਮੁੱਲ ਰੱਖਿਆ ਮੈਂ ਇਹਦਾ?
ਮੁੱਲ ਤਾਂ 2.20 ਹੈ ਜੀ।
ਫੋਨ ਨੰਬਰ ਬੋਲੇਗਾ ਪ੍ਰਧਾਨ ਆਪਦਾ?
ਫੋਨ ਨੰਬਰ ਹੈਗਾ 99680 68332, 99680 68332 ਜੀ।
ਇੱਕ ਵਾਰੀ ਹੋਰ ਬੋਲ ਦੇ। ਇਹ ਦੋਸਤੋ ਨੰਬਰ ਤੇ ਕਨੈਕਟ ਕਰ ਲਿਓ ਬਾਈ ਨਾਲ। ਦੇਖ ਸਕਦੇ ਆ ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ, ਹਵਾਨਾ ਬਹੁਤ ਚੰਗਾ। ਕਿੰਨੇ ਦੁੱਧ ਤੇ ਚੱਲਦੀ ਪ੍ਰਧਾਨ?
ਦੁੱਧ ਵੀਰੇ ਦਾ ਤਾਜੀ ਸੀ ਕੱਲ੍ਹ ਹੀ ਹਲੇ।
ਠੀਕ ਆ, ਉਹ ਦੱਸਿਆ ਹੀ ਹੋਊ ਪਹਿਲੇ ਸੂਏ ਤੱਕ
ਕੋਈ ਜੀ ਆਪਣੇ ਵੇਲੇ ਤੋਂ 15 ਕਿਲੋ ਦੂਜੇ ਸੂਏ।
15 ਕਿਲੋ।
ਹਾਂ, ਦੂਜੇ ਸੂਏ ਤੀਜੇ ਹੈਗੇ।
ਠੀਕ ਆ, ਦੇਖ ਸਕਦੇ ਆ।
ਇਹ ਜੀ ਹੁਣ ਕੱਦੂ ਲੈਣ ਵਾਲਾ ਸੀ, ਤੋੜੇ ਤੋੜੇ ਪਏ ਨੇ ਭਲਾ ਨਾ ਕੱਲ ਵਾਲੇ।
ਵੀਡੀਓ ਕਰ ਦਿਓ ਸ਼ੇਅਰ। ਇੱਕ ਨੀਲੀ ਰਾਵੀ ਝੋਟੀ ਦਿਖਾਉਣੇ ਆ। ਦੇਖ ਸਕਦੇ ਦੋਸਤੋ, ਫੁੱਲ ਵੱਡੇ ਕੱਦ ਕਾਠ ਵਾਲੀ। ਗਾਹਕ ਲੱਗੇ ਹੋਏ ਆ, ਬਾਕੀ ਪੁੱਛ ਲੈਨੇ ਬਾਈ। ਇੱਕ ਅਫਸਰ ਝੋਟੀ ਬਾਈ ਕੋਲੇ ਬੂਰੀ ਦੇਖ ਸਕਦੇ ਆ। ਇਹਦਾ ਕਿੰਨਾ ਮੁੱਲ ਰੱਖਿਆ ਬਾਈ ਨੇ? 45,000। 45,000 ਮੁੱਲ ਆ। ਬਾਪੂ ਫੋਨ ਨੰਬਰ ਬੋਲੀ। ਦੰਦੀ ਕਿਵੇਂ ਆ ਇਹ?
ਖੀਰੀ ਹੋਊ ਦੇਖ ਲੈ ਮਾੜਾ ਜਿਹਾ, ਮੈਂ ਪੱਕੀ ਨਹੀਂ।
ਠੀਕ ਠੀਕ, ਦੰਦ ਨਹੀਂ ਬਾਪੂ ਨੇ ਵੇਖੇ। ਬਾਪੂ ਦਾ ਫੋਨ ਨੰਬਰ ਲੈ ਦਿੰਨੇ ਆ ਤੁਹਾਨੂੰ।
ਹੈ ਨਹੀਂ ਰਿਕਾਰਡਿੰਗ।
ਚੱਲ ਕੋਈ ਨਹੀਂ ਦੋਸਤੋ, ਮੇਰੇ ਨੰਬਰ ਤੇ ਕਨੈਕਟ ਕਰ ਲਿਓ, 9596266951। ਆਪਾਂ ਬਾਪੂ ਨਾਲ ਇੱਥੇ ਮੰਡੀ 'ਚ ਹੀ ਗੱਲ ਕਰਾਂਗੇ। ਇੱਥੇ ਪਸ਼ੂ ਦੋਸਤੋ ਲਾਈ ਜਾਂਦੇ ਸਾਹਮਣੇ ਦੇਖ ਸਕਦੇ। ਕਾਫੀ ਪਸ਼ੂ ਆ ਰਹੇ ਆ ਦੋਸਤੋ, ਦੇਖ ਸਕਦੇ ਆ। ਬਹੁਤ ਚੰਗੀਆਂ ਚੰਗੀਆਂ ਮੱਝਾਂ ਦੋਸਤੋ ਆਈਆਂ ਹੋਈਆਂ। ਥਣ ਹਵਾਨੇ ਦੇਖ ਸਕਦੇ ਆ। ਮੈਂ ਤਾਂ ਕਿੱਡਾ ਚੰਗਾ।
ਪੈਸੇ ਵਾਲੇ ਮੰਗਦਾ, ਜਾਇਜ਼ ਗੱਲ ਕਰਾਂ।
ਆਪਣੀਆਂ ਬਈ ਆਹ
ਉਹ ਵੀ ਹਲਣਦਾਰ ਦੀ। ਇਹਦਾ ਮੁੱਲ ਦੱਸੀ ਬਾਈ ਦੂਈ ਦਾ।
ਪਰਲੀ ਮੈਂ ਦਾ ਮੁੱਲ ਕੀ ਰੱਖਿਆ ਪ੍ਰਧਾਨ?
2 10 ਦੀ।
ਦੋ ਦਾ। ਫੋਨ ਨੰਬਰ ਬੋਲੀਆਂ ਦਾ।
88701 36844।
88721 36844, 36844 ਇਹ ਦੋਸਤੋ ਨੰਬਰ ਆ।
36।
ਇਹ ਨੰਬਰ ਤੇ ਕਨੈਕਟ ਕਰ ਲਿਓ। ਆਹ ਦੋ ਮੱਝਾਂ ਬਾਈ ਕੋਲੇ ਦੇਖ ਸਕਦੇ ਮੱਝਾਂ ਦੋਸਤੋ ਧਨੌਲੇ ਮੰਡੀ ਦੀਆਂ, ਫੁੱਲ ਵੱਡੇ ਹਵਾਨੇ ਵਾਲੀਆਂ। ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਦੇਖ ਸਕਦੇ ਆ ਜਿਵੇਂ ਜਿਵੇਂ ਪਸ਼ੂ ਆਈ ਗਏ ਦੋਸਤੋ, ਉਵੇਂ ਉਵੇਂ ਵੀਡੀਓ ਤੁਹਾਨੂੰ ਗਾਂਹ ਹੋਰ ਵੀ ਵਿਖਾਵਾਂਗੇ।